ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਜ਼ਿਲ੍ਹਾ ਕਾਂਗਰਸ ਕਮੇਟੀ rupnagar ਵੱਲੋਂ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਸ਼ਰਮਾ ਦੀ ਅਗਵਾਈ ਦੇ ਵਿੱਚ ਵੱਖ-ਵੱਖ ਕਾਂਗਰਸੀ ਆਗੂਆਂ ਤੇ ਵਰਕਰਾਂ ਵੱਲੋਂ ਅੱਜ ਬਲਾਕ nurpurbedi ਦੀਆਂ ਵੱਖ-ਵੱਖ ਸਮੱਸਿਆ ਸੰਬੰਧੀ ਮਾਨਯੋਗ ਰਾਜਪਾਲ ਪੰਜਾਬ ਗੁਲਾਬ ਚੰਦ ਕਟਾਰੀਆ ਦੇ ਨਾਮ ਉੱਤੇ ਇੱਕ ਮੰਗ ਪੱਤਰ ਨਾਇਬ ਤਹਿਸੀਲਦਾਰ nurpurbedi ਨੂੰ ਸੌਂਪਿਆ ਗਿਆ। ਇਸ ਮੌਕੇ ਗੱਲ ਕਰਦਿਆਂ ਹੋਏ ਅਸ਼ਵਨੀ ਸ਼ਰਮਾ ਨੇ ਦੱਸਿਆ ਕਿ ਬਲਾਕ nurpurbedi ਦੀਆਂ ਸਾਰੀਆਂ ਸੜਕਾਂ ਬਹੁਤ ਹੀ ਤਰਸਯੋਗ ਹਾਲਤ ਵਿੱਚ ਹਨ, ਚਾਹੇ ਉਹ ਮੁੱਖ ਸੜਕਾਂ ਹੋਣ ਜਾਂ ਫਿਰ ਪਿੰਡਾਂ ਦੀਆਂ ਸੜਕਾਂ। ਥਾਂ-ਥਾਂ ਤੇ ਜਾਨਲੇਵਾ ਖੱਡੇ ਪਏ ਹੋਏ ਹਨ, ਜੋ ਹਰ ਵਕਤ ਲੋਕਾਂ ਦੀ ਜਾਨ ਦੇ ਲਈ ਖਤਰਾ ਬਣੇ ਹੋਏ ਹਨ। ਜੇਕਰ ਇਹਨਾਂ ਦੀ ਮੁਰੰਮਤ ਤੁਰੰਤ ਪ੍ਰਭਾਵ ਨਾਲ ਨਾ ਕੀਤੀ ਗਈ ਤਾਂ ਕਿਸੇ ਵੀ ਸਮੇਂ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਉਹਨਾਂ ਨੇ ਕਿਹਾ ਕਿ ਸੜਕਾਂ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਬਲਾਕ nurpurbedi ਅੰਦਰ ਸਥਿਤ ਵੱਖ-ਵੱਖ ਸਰਕਾਰੀ ਦਫ਼ਤਰਾਂ ਦੀਆਂ ਇਮਾਰਤਾਂ, ਚਾਹੇ ਉਹ ਪੰਜਾਬ ਰਾਜ ਬਿਜਲੀ ਬੋਰਡ ਸਿੰਘਪੁਰ ਦਾ ਦਫ਼ਤਰ ਹੋਵੇ ਜਾਂ nurpurbedi ਦਾ ਖਜ਼ਾਨਾ ਦਫ਼ਤਰ, ਉਹਨਾਂ ਦੀ ਹਾਲਤ ਇੰਨੀ ਬਦ ਤੋਂ ਬਦਤਰ ਹੋ ਚੁੱਕੀ ਹੈ ਕਿ ਉੱਥੇ ਕੰਮ ਕਰਨ ਵਾਲੇ ਮੁਲਾਜ਼ਮਾਂ ਦੀ ਜ਼ਿੰਦਗੀ ਕਿਸੇ ਵੀ ਕੀਮਤ ਤੇ ਸੁਰੱਖਿਅਤ ਨਹੀਂ ਹੈ। ਇਸ ਲਈ ਵਿਧਾਇਕ ਇਸ ਸੰਬੰਧੀ ਧਿਆਨ ਨਹੀਂ ਦਿੰਦੇ। ਇਹਨਾਂ ਇਮਾਰਤਾਂ ਦੇ ਵਿੱਚ ਚੱਲ ਰਹੇ ਦਫ਼ਤਰਾਂ ਨੂੰ ਤੁਰੰਤ ਇੱਥੋਂ ਤਬਦੀਲ ਕਰਵਾਏ ਅਤੇ ਉਸ ਤੋਂ ਬਾਅਦ ਖਸਤਾ ਹਾਲਤ ਤੇ ਪਹੁੰਚ ਚੁੱਕੀਆਂ ਸਰਕਾਰੀ ਇਮਾਰਤਾਂ ਨੂੰ ਨਵੇਂ ਸਿਰੇ ਬਣਾਉਣ ਦੇ ਲਈ ਉਪਰਾਲੇ ਸ਼ੁਰੂ ਕਰਨ। ਉਹਨਾਂ ਨੇ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਪੰਜਾਬ ਸਰਕਾਰ ਵੱਲੋਂ ਜ਼ਮੀਨਾਂ ਦੀਆਂ ਰਜਿਸਟਰੀਆਂ ਦੀਆਂ ਕੀਮਤਾਂ ਦੇ ਵਿੱਚ ਕਾਫੀ ਵਾਧਾ ਕੀਤਾ ਗਿਆ ਹੈ, ਜਿਸ ਦੇ ਨਾਲ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਪੰਜਾਬ ਸਰਕਾਰ ਵੱਲੋਂ ਇਸ ਸੰਬੰਧੀ ਉਚੇਚੇ ਕਦਮ ਚੁੱਕਦਿਆਂ ਹੋਏ ਇੱਕ ਕਮੇਟੀ ਬਣਾ ਕੇ ਇਸ ਨੂੰ ਦੁਬਾਰਾ ਰਿਵਿਊ ਕੀਤਾ ਜਾਣਾ ਚਾਹੀਦਾ ਹੈ, ਤਾਂ ਜੋ ਇਲਾਕੇ ਦੇ ਲੋਕਾਂ ਤੇ ਜੇਬ ਤੇ ਵਾਧੂ ਬੋਝ ਨਾ ਪਵੇ। ਇਸ ਤੋਂ ਇਲਾਵਾ ਉਹਨਾਂ ਨੇ ਆਮ ਲੋਕਾਂ ਦੀ ਸਹੂਲਤ ਲਈ ਇੱਕ ਕਨਾਲ ਤੋਂ ਘੱਟ ਜ਼ਮੀਨ ਦੀਆਂ ਰਜਿਸਟਰੀਆਂ ਤੁਰੰਤ ਪ੍ਰਭਾਵ ਤੋਂ ਖੋਲ੍ਹਣ ਦੀ ਮੰਗ ਵੀ ਕੀਤੀ ਹੈ। ਇਸ ਮੌਕੇ ਵਿਸ਼ੇਸ਼ ਤੌਰ ਤੇ ਉਹਨਾਂ ਦੇ ਨਾਲ ਪਹੁੰਚੇ ਸਾਬਕਾ ਜ਼ਿਲ੍ਹਾ ਯੂਥ ਪ੍ਰਧਾਨ ਸੁਰਿੰਦਰ ਸਿੰਘ ਹਰੀਪੁਰ ਨੇ ਵੀ ਕਿਹਾ ਕਿ ਅੱਜ ਹਲਕੇ ਅੰਦਰ ਬੇਸ਼ੱਕ ਵਿਕਾਸ ਹੋਣ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਅਸਲ ਦੇ ਵਿੱਚ ਸਿਰਫ ਵਿਕਾਸ ਦੇ ਡਰਾਮੇ ਕੀਤੇ ਜਾ ਰਹੇ ਹਨ। ਇਸ ਲਈ ਮੌਜੂਦਾ ਹਲਕਾ ਵਿਧਾਇਕ ਨੂੰ ਚਾਹੀਦਾ ਹੈ ਕਿ ਉਹ ਲੋਕਾਂ ਦੀਆਂ ਜ਼ਰੂਰੀ ਲੋੜਾਂ ਤੇ ਮੰਗਾਂ ਜਲਦ ਪੂਰੀਆਂ ਕਰੇ ਤੇ ਵੱਧ ਤੋਂ ਵੱਧ ਸਹੂਲਤਾਂ ਹਲਕੇ ਨੂੰ ਪ੍ਰਦਾਨ ਕਰੇ, ਕਿਉਂਕਿ ਲੋਕਾਂ ਨੇ ਹੀ ਉਹਨਾਂ ਨੂੰ ਬੜੀਆਂ ਉਮੀਦਾਂ ਦੇ ਨਾਲ ਸੱਤਾ ਦੇ ਵਿੱਚ ਬਿਠਾਇਆ ਹੈ। ਉਧਰ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਾਇਬ ਤਹਿਸੀਲਦਾਰ ਮੈਡਮ ਸੁਨੀਤਾ ਦੇਵੀ ਨੇ ਕਿਹਾ ਕਿ ਜ਼ਿਲ੍ਹਾ ਕਾਂਗਰਸ ਕਮੇਟੀ ropar ਵੱਲੋਂ ਜੋ ਮੰਗ ਪੱਤਰ ਦਿੱਤਾ ਗਿਆ ਹੈ, ਉਸ ਨੂੰ ਉੱਚ ਅਧਿਕਾਰੀਆਂ ਨੂੰ ਭੇਜ ਦਿੱਤਾ ਜਾਵੇਗਾ। nurpurbedi ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਜੋ ਮੰਗ ਪੱਤਰ ਦਿੱਤਾ ਗਿਆ ਅੱਜ, ਕਿਸ ਸੰਬੰਧੀ ਦਿੱਤਾ ਗਿਆ, ਇਸ ਬਾਰੇ ਕੀ ਕਹੋਗੇ?
ਅੱਜ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਖਾਸ ਕਰ ਬਲਾਕ nurpurbedi ਦੀਆਂ ਜਿਹੜੀਆਂ ਟੁੱਟੀਆਂ ਹੋਈਆਂ ਸੜਕਾਂ ਹੈ, ਜਿਹਦੇ ਨਾਲ ਸਾਡਾ ਸਾਡੇ ਇਲਾਕੇ ਦੇ ਲੋਕਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉਸ ਪਰੇਸ਼ਾਨੀ ਦੇ ਮੱਦੇਨਜ਼ਰ ਅੱਜ ਅਸੀਂ ਜਿਹੜੀ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ, ਉਹਨੂੰ ਜਗਾਉਣ ਦੇ ਲਈ ਸਾਡੀ ਸਮੂਹ ਕਾਂਗਰਸ ਪਾਰਟੀ ਦੀ ਟੀਮ ਅਤੇ ਇਲਾਕੇ ਦੇ ਸਾਡੇ ਜਿਹੜੇ ਪਤਵੰਤੇ ਲੀਡਰ ਹੈ, ਉਹਨਾਂ ਨੇ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਨੂੰ ਇੱਕ ਮੈਮੋਰੈਂਡਮ ਦਿੱਤਾ, ਜਿਹਦੇ 'ਚ ਉਹਨਾਂ ਨੇ ਦੱਸਿਆ ਕਿ ਇਲਾਕੇ ਦੀਆਂ ਜਿਹੜੀਆਂ ਸੜਕਾਂ ਹੈ, ਕੀ ਸਰਕਾਰ ਇਹ ਇੰਤਜ਼ਾਰ ਕਰ ਰਹੀ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਹੋਏ?
ਕੱਲ੍ਹ ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਡੇ ਇੱਥੇ ਬਿਜਲੀ ਦਫ਼ਤਰ ਦੇ ਅੰਦਰ ਜਿਹੜਾ ਬਿਜਲੀ ਬੋਰਡ ਦਾ ਦਫ਼ਤਰ ਹੈ, ਉੱਥੇ ਮੁਲਾਜ਼ਮ ਦੇ ਨਾਲ ਦੁਰਘਟਨਾ ਹੋਣ ਤੋਂ ਬਚ ਗਈ। ਜਿਹੜੀਆਂ ਵੀ ਬਿਲਡਿੰਗਸ ਰੀਏਬਲ ਨਹੀਂ ਹਨ, ਉਹਨਾਂ ਬਿਲਡਿੰਗਾਂ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ, ਮੁਰੰਮਤ ਕਰਨ ਦੇ ਲਈ ਜਾਂ ਉਹਨਾਂ ਦਾ ਪੁਖਤਾ ਇੰਤਜ਼ਾਮ ਕਰਨ ਦੇ ਲਈ ਅਸੀਂ ਮੰਗ ਕੀਤੀ। ਅਤੇ ਇਸ ਤੋਂ ਇਲਾਵਾ ਅਸੀਂ ਇੱਕ ਮੰਗ ਕੀਤੀ ਕਿ ਪੰਜਾਬ ਸਰਕਾਰ ਨੇ ਪਿਛਲੇ ਦਿਨਾਂ 'ਚ ਕੁਝ ਸਮੇਂ 'ਚ ਹੀ ਜਿਹੜੇ ਰੈਵਨਿਊ ਦੇ ਰੇਟ ਹੈ ਰਜਿਸਟਰੀ ਦੇ, ਉਹ ਅਸਮਾਨ ਨੂੰ ਛੂਹਣ ਲੱਗ ਗਏ। ਲੋਕਾਂ ਨੂੰ ਇਹਨਾਂ ਤੋਂ ਆਸ ਨਹੀਂ ਸੀ ਕਿ ਇਹ ਲੋਕਾਂ ਦੀ ਲੁੱਟ 'ਚ ਇਹੋ ਜਿਹੇ ਕੰਮ ਕਰਨਗੇ। ਜਿੱਥੋਂ ਤੱਕ ਛੋਟੀ ਰਜਿਸਟਰੀ ਦਾ ਸਵਾਲ ਹੈ, ਕਿਸੇ ਗਰੀਬ ਆਦਮੀ ਨੇ, ਕਿਸੇ ਸਧਾਰਨ ਆਦਮੀ ਨੇ ਆਪਣੀ ਜ਼ਰੂਰਤ ਨੂੰ ਮੁੱਖ ਰੱਖਦੇ ਹੋਏ ਆਪਣੇ ਬੱਚੇ ਦੀ ਸ਼ਾਦੀ ਕਰਨੀ ਹੋਵੇ, ਕੋਈ ਆਪਣਾ ਦਵਾ ਦਾਰੂ ਖਰੀਦਣੀ ਹੋਵੇ, ਆਪਣਾ ਇਲਾਜ ਕਰਾਉਣਾ ਹੋਵੇ, ਤਾਂ ਪੰਜਾਬ ਸਰਕਾਰ ਦੇ ਇੱਕ ਸ਼ਾਹੀ ਫਰਮਾਨ ਦੇ ਨਾਲ ਜਿਹੜੀਆਂ ਲੰਬੇ ਸਮੇਂ ਤੋਂ ਰਜਿਸਟਰੀਆਂ ਬੰਦ ਹੈ, ਅਸੀਂ ਉਹਦੀ ਵੀ ਮੰਗ ਕੀਤੀ ਕਿ ਇਹ ਜਿਹੜੀਆਂ ਰਜਿਸਟਰੀਆਂ ਖੋਲ੍ਹੀਆਂ ਜਾਣ। ਦੂਜੇ ਪਾਸੇ ਤੁਹਾਡੇ ਕੈਮਰੇ ਦੇ ਰਾਹੀਂ ਮੇਰਾ ਸਵਾਲ ਹੈ ਹਲਕੇ ਦੇ ਵਿਧਾਇਕ ਦਿਨੇਸ਼ ਚੱਢਾ ਨੂੰ ਕਿ ਕੀ ਹਲਕਾ ਵਿਧਾਇਕ ਇਹਨਾਂ ਸੜਕਾਂ ਤੋਂ ਨਹੀਂ ਗੁਜ਼ਰਦੇ? ਕੀ ਹਲਕਾ ਵਿਧਾਇਕ ਨੂੰ ਇਹਨਾਂ ਵੋਟਰਾਂ ਦੀ, ਜਿਨ੍ਹਾਂ ਵੋਟਰਾਂ ਨੇ ਉਹਨਾਂ ਨੂੰ ਚੁਣ ਕੇ ਵਿਧਾਨ ਸਭਾ 'ਚ ਭੇਜਿਆ ਸੀ, ਕੀ ਉਹਨਾਂ ਨੂੰ ਕੋਈ ਚਿੰਤਾ ਹੈ? ਜੇਕਰ ਹਲਕੇ ਦੇ ਵਿਧਾਇਕ ਨੂੰ ਸਾਡੇ ਇਲਾਕੇ ਦੀ ਕੋਈ ਵੀ ਚਿੰਤਾ ਹੁੰਦੀ ਤਾਂ ਪਿਛਲੇ ਤਿੰਨ ਸਾਲਾਂ 'ਚ ਜੋ ਸੜਕਾਂ ਦਾ ਹਾਲ ਹੈ ਉਹ ਨਹੀਂ ਹੋਣਾ ਸੀ। ਅੱਜ ਲੋਕਾਂ ਦੀ ਇਹ ਚੇਤਾਵਨੀ ਹੈ ਕਿ ਜੇ ਸਮੇਂ ਸਿਰ ਸਰਕਾਰ ਦੀਆਂ ਅੱਖਾਂ ਨਾ ਖੁੱਲੀਆਂ ਤਾਂ ਆਉਣ ਵਾਲੇ ਵੀਹ ਸੌ ਸਤਾਈ 'ਚ ਲੋਕ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ। ਔਰ ਮੈਂ ਪ੍ਰਸ਼ਾਸਨ ਨੂੰ ਵੀ ਪ੍ਰਾਰਥਨਾ ਕਰਦਾ ਹਾਂ ਕਿ ਅੱਜ ਤੁਸੀਂ ਹੜ੍ਹਾਂ ਦੀ ਗੱਲ ਕਰ ਲਓ, ਜੇ ਹੜ੍ਹਾਂ ਦੀ ਰੋਕਥਾਮ ਲਈ ਕੋਈ ਪੁਖਤਾ ਇੰਤਜ਼ਾਮ ਹੁੰਦੇ ਤਾਂ ਸਾਡੇ ਲੋਕਾਂ ਨੂੰ ਪਿੰਡਾਂ 'ਚ ਪਰੇਸ਼ਾਨੀ ਨਾ ਹੁੰਦੀ। ਬੁਰਜ ਵਾਲੀ ਸੜਕ ਦੀ ਗੱਲ ਕਰ ਲਓ, ਅੱਜ ਪ੍ਰਾਚੀਨ ਮੰਦਰ ਜਟਵਾੜ ਦੀ ਸੜਕ ਹੈ ਜਿਹੜੀ, ਜਿੱਥੇ ਹਜ਼ਾਰਾਂ ਹੀ ਹਜ਼ਾਰਾਂ ਹੀ ਸ਼ਰਧਾਲੂ ਗਏ, ਉਸ ਸੜਕ ਦੀ ਗੱਲ ਕਰ ਲਓ। ਅੱਜ ਤੁਸੀਂ ਜੇ ਜੇਤੇਵਾਲ ਤੋਂ ਮਕਾਰੀ ਪਿੰਡ ਨੂੰ ਜਾਣਾ ਹੋਵੇ, ਪਿੱਛੇ ਸਾਡੇ ਸੁਸਾਇਟੀ ਦੇ ਲੋਕਾਂ ਨੇ ਉੱਥੇ ਇੱਕ ਕਿਸ਼ਤੀ ਪਾ ਕੇ ਵੀ ਦਿਖਾਈ, ਉੱਥੇ ਲੋਕਾਂ ਨੇ ਇੱਕ ਦੂਜੇ ਨੂੰ ਮੋਢੇ ਪਰ ਚੱਕ ਕੇ ਵੀ ਛੱਡਿਆ। ਕੀ ਇਹ ਕੋਈ ਸਰਕਾਰ ਨਾਮ ਦੀ ਚੀਜ਼ ਹੈ? ਇਹ ਪਹਿਲਾਂ ਵੀ ਅਕਸਰ ਵਿਅੰਗ ਕੱਸੇ ਜਾਂਦੇ ਹੈ ਕਿ ਪੰਜਾਬ 'ਚ ਸਰਕਾਰ ਨਹੀਂ ਸਰਕਸ ਚੱਲ ਰਹੀ ਹੈ। ਇਸ ਸਰਕਸ ਦਾ ਖਾਤਮਾ ਦੋ ਹਜ਼ਾਰ ਸਤਾਈ 'ਚ ਹੋਣ ਜਾ ਰਿਹਾ ਹੈ। ਮੈਂ ਚੇਤਾਵਨੀ ਦੇਣਾ ਚਾਹੁੰਦਾ ਜ਼ਿਲ੍ਹੇ ਦੇ ਅਫਸਰਾਂ ਨੂੰ ਕਿ ਜੇਕਰ ਇਹਨਾਂ ਨੇ ਆਵਾਜਾਈ ਦੇ ਪੁਖਤਾ ਇੰਤਜ਼ਾਮ ਨਾ ਕੀਤੇ, ਸੜਕਾਂ ਦੀ ਮੁਰੰਮਤ ਨਾ ਕੀਤੀ, ਤਾਂ ਜ਼ਿਲ੍ਹਾ ਪੱਧਰੀ ਵਿਸ਼ਾਲ ਧਰਨਾ ਡਿਪਟੀ ਕਮਿਸ਼ਨਰ ropar ਦੇ ਅੱਗੇ ਅੱਗੇ ਲਾ ਕੇ ਅਸੀਂ ਪੂਰਾ ਜ਼ਿਲ੍ਹਾ ਜਾਮ ਕਰਾਂਗੇ, ਕਿਉਂਕਿ ਜਦੋਂ ਕੋਈ ਅਣਸੁਖਾਵੀਂ ਘਟਨਾ ਹੋ ਜਾਏਗੀ ਇਹ ਫਿਰ ਜਾਗਣਗੇ। ਇਹਦੇ ਨਾਲ ਦਿਨੇਸ਼ ਜੀ ਕਿਹੜੀ ਕਿਹੜੀ ਗੱਲ ਕਰੀਏ, ਇੱਥੇ ਦਿਨ ਰਾਤ ਮਾਈਨਿੰਗ ਦੇ ਜਿਹੜੇ ਟਿੱਪਰ ਹੈ ਬਿਨਾਂ ਨੰਬਰਾਂ ਤੋਂ ਘੁੰਮਦੇ। ਪਹਿਲਾਂ ਮਾਈਨਿੰਗ ਦੇ ਟਿੱਪਰਾਂ ਦੇ ਨਾਲ ਰੋਡ ਐਕਸੀਡੈਂਟ ਹੋਏ, ਲੋਕਾਂ ਦੀ ਜਾਨ ਗਈ, ਫਿਰ ਵੀ ਲੋਕਾਂ ਦੀਆਂ ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਅੱਖਾਂ ਨਹੀਂ ਖੁੱਲੀਆਂ। ਆ ਪਿਛਲੇ ਦਿਨੀ ਅਸੀਂ ਸਾਡੀ ਸਾਰੀ ਟੀਮ ਖੇੜਾ ਭੰਗਲਾ ਵਾਲੇ ਰਸਤੇ 'ਚ, ਮੈਂ ਉਸ ਉਸ ਵੇਲੇ ਮੌਕੇ ਤੇ ਐਸਐਸਪੀ ਸਾਹਿਬ ਦੇ ਨਾਲ, ਐਸਐਚਓ ਦੇ ਨਾਲ ਗੱਲ ਕੀਤੀ ਕਿ ਕੀ ਤੁਸੀਂ ਇੰਤਜ਼ਾਰ ਕਰ ਰਹੇ ਹੋ ਕਿ ਕੋਈ ਅਣਸੁਖਾਵੀਂ ਘਟਨਾ ਹੋਵੇ? ਕੀ ਤੁਸੀਂ ਇੰਤਜ਼ਾਰ ਕਰ ਰਹੇ ਹੋ ਕਿ ਬੰਦਾ ਮਰ ਜਾਏ ਤੇ ਉਹ ਦੱਸ ਵੀ ਨਾ ਸਕੇ ਕਿ ਮੈਨੂੰ ਕਿਹੜੀ ਗੱਡੀ ਮਾਰ ਗਈ? ਜੇ ਨਾਰਮਲ ਆਦਮੀ ਦਾ ਸਕੂਟਰ, ਨਾਰਮਲ ਆਦਮੀ ਦੀ ਗੱਡੀ ਥੋੜੀ ਜਿਹੀ ਵੀ ਕਿਸੇ ਕਾਨੂੰਨ ਨੂੰ ਤੋੜਦੀ ਹੈ ਤਾਂ police ਅਫਸਰ ਜਦੇ ਉਹਦਾ ਚਲਾਨ ਕਰਦੇ ਹੈ। ਕੀ ਕਾਰਨ ਹੈ ਕਿ ਸਰਕਾਰ ਟਿੱਪਰਾਂ ਦੇ ਨਾਲ, ਮਾਈਨਿੰਗ ਵਾਲਿਆਂ ਦੇ ਨਾਲ ਮਿਲੀ ਹੋਈ ਹੈ? ਕੀ ਕਾਰਨ ਹੈ ਕਿ ਇੱਥੋਂ ਦੇ ਤਮਾਮ ਅਫਸਰ ਮਾਈਨਿੰਗ ਮਾਫੀਆ ਦੇ ਨਾਲ ਮਿਲੇ ਹੋਏ ਹੈ? ਲੋਕ ਇਹਨਾਂ ਗੱਲਾਂ ਦਾ ਹਿਸਾਬ ਮੰਗਦੇ ਹੈ। ਸੋ ਜਿੰਨੇ ਵੀ ਪੱਤਰਕਾਰ ਸਾਥੀ ਇੱਥੇ ਪਹੁੰਚੇ ਹੈ, ਮੈਂ ਉਹਨਾਂ ਦਾ ਧੰਨਵਾਦ।